ਇਹ ਚੇਤਾਵਨੀ cm mann ਨੇ ਬਿਨਾਂ ਨਾਮ ਲਏ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਅਤੇ ਸਾਬਕਾ ਐਮਪੀ ਨੂੰ ਦਿੱਤੀ ਹੈ। ਮੁੱਖ ਮੰਤਰੀ Bhagwant Mann ਜਲੰਧਰ ਵਿੱਚ ਰੋਡ ਸ਼ੋਅ ਕੱਢ ਰਹੇ ਸੀ। Jalandhar West ਵਿਧਾਨ ਸਭਾ ਸੀਟ ਤੇ ਜ਼ਿਮਨੀ ਚੋਣ ਹੋ ਰਹੀ ਹੈ। ਮੁੱਖ ਮੰਤਰੀ ਨੇ ਆਪ ਉਮੀਦਵਾਰ Mohinder Bhagat ਲਈ ਚੋਣ ਪ੍ਰਚਾਰ ਕੀਤਾ।
ਉਹ ਡਰੀ ਜਾਂਦੇ ਆ ਹੁਣ, ਕਿਉਂਕਿ ਹੁਣ ਪਰਚੇ ਪੈਣਗੇ। ਜਿਹੜੇ ਕੰਮ ਕਰਦੇ ਰਹੇ ਆ ਉਹ ਕੰਮ ਹੋਣਗੇ ਹੁਣ। ਹੁਣ ਡਰੀ ਜਾਂਦੇ ਆ ਕੀ ਬਣੂਗਾ। ਮੈਂ ਤੁਹਾਨੂੰ ਦੱਸਿਆ, ਇੱਕ ਵੇਲਾ ਹੋ ਗਿਆ, ਦੂਜਾ ਹੋ ਜਾਊਗਾ, ਠੀਕ ਹੈ ਨਾ? ਗਲਤ ਬੰਦੇ, ਮੈਂ ਦੇਖੋ, ਮੈਂ ਕਹਿਣਾ ਚਾਹੁੰਦਾ, ਮੀਡੀਆ ਖੜਾ ਸਾਰਾ, ਜੇ ਕਿਤੇ ਕੋਈ ਇਹੋ ਜਿਹੀ ਮਸ਼ੀਨ ਬਣ ਜੇ, ਅੱਜ ਕੱਲ੍ਹ ਜਿਵੇਂ ਇੱਕ ਸ਼ੂਗਰ ਵਾਲੀ ਮਸ਼ੀਨ ਆਈ ਹੈ, ਉਹ ਇੱਥੇ ਲੱਗ ਜਾਂਦੀ ਹੈ, ਇਹ ਐਂ ਉਹਦੇ ਤੇ ਮੋਬਾਈਲ ਤੁਸੀਂ ਫੇਰੋ, ਉਹ ਦੱਸ ਦਿੰਦੀ ਹੈ ਵੀ ਕਿੰਨੀ ਸ਼ੂਗਰ ਹੈ। ਜੇ ਕਿਤੇ ਕੋਈ ਇਹੋ ਜਿਹੀ ਮਸ਼ੀਨ ਆ ਜੇ ਜਿਹੜੀ ਦਿਲ ਤੇ ਲੱਗ ਜੇ ਤੇ ਉਹ ਇਹ ਦੱਸ ਦੇ ਵੀ ਇਸ ਬੰਦੇ ਦੇ ਦਿਲ 'ਚ ਕਿੰਨੇ ਪਰਸੈਂਟ ਖੋਟ ਹੈ, ਇਹਦਾ ਦਿਲ ਕਿੰਨਾ ਬੇਈਮਾਨ ਹੈ, ਸਭ ਤੋਂ ਪਹਿਲਾਂ ਮੈਂ ਖਰੀਦੂੰਗਾ ਉਹ ਮਸ਼ੀਨ, ਵੀ ਲਾ ਲਾ ਕੇ ਚੈੱਕ ਕਰੀਏ। ਯਾਰ ਕਮਾਲ ਹੈ ਯਾਰ, ਪੰਜਾਬੀਆਂ ਨੇ ਮੌਕਾ ਦੇਤਾ, ਇੰਨਾ ਵੱਡਾ ਮੌਕਾ ਦੇਤਾ ਤੇ ਤੁਸੀਂ ਵਿਧਾਨ ਸਭਾ ਤੇ ਲੋਕ ਸਭਾ ਨੂੰ ਪਚਾ ਨਹੀਂ ਪਾਏ, ਪਚਾ ਨਹੀਂ ਪਾਏ, ਲੁੱਟਣ ਵੱਲ ਨੂੰ ਪੈ ਗਏ। ਕਿੱਧਰੋਂ ਵੱਧ ਲੁੱਟ ਹੁੰਦੀ ਹੈ। ਸੋ ਪੈਸਾ ਨਾਲ ਨਹੀਂ ਜਾਣਾ, ਜਿਤਨੇ ਮਰਜ਼ੀ ਇਕੱਠੇ ਕਰ ਲੋ। ਆ ਕਹਿ ਦਿਓ ਉਹਨਾਂ ਨੂੰ ਕਿ Bhagwant Mann ਆਇਆ ਸੀ, ਉਹ ਐਂ ਕਹਿੰਦਾ ਸੀ ਕਿ ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ।